ਆ ਵੀ ਦਾ ਮਾਉਰੇ ਤਾਂ ਸਿੱਧੂ ਸਰਦਾਰ ਸਰਦਾਰ ਜਿਹੜੀ ਨਹੀਂ ਹੋਣੀ ਉਹ ਜੇ ਮੈਂ ਮਾਂਚੇ ਖਾਰ ਰੱਖਦਾ ਹਾਂ ਮੰਨਦੇ ਹੋ ਉਹ ਆਇਆ ਸੀ ਨਾ ਮੈਂ ਕਹਿੰਦਾ ਸਿੱਧੂ ਦਾ ਅੱਜ ਸਟੇਜ ਤੇ ਗਾਣਾ ਨਹੀਂ ਗਾਇਆ ਸਿੱਧੂ ਆ ਕੇ ਮੈਂ ਕਿਸੇ ਦਾ ਵੀ ਨਹੀਂ ਗਾਇਆ ਉਹ ਬੰਦਾ ਦੁਨੀਆ ਤੋਂ ਚਲਾ ਗਿਆ ਸਾਡ ਜਿੱਦਾਂ ਹੁਣ ਅਸੀਂ ਗਾਉਂਦੇ ਆ ਸਾ ਤੋਂ ਬਾਅਦ ਵੀ ਬਹੁਤ ਰੌਣਾ ਹੋਰ ਦਾ ਸਾਡੇ ਗਾਣੇ ਚਾਹੇ ਘੱਟ ਹੋਣੇ ਉਸ ਬੰਦੇ ਨੂੰ ਕਦੇ ਜਰੂਰ ਮਿਲਣਾ ਬਸਾਰੇ ਉਹ ਗੱਲ ਕਹਿੰਦੇ ਲਿਆ ਸੀ ਲਾਸਟ ਟਾਈਮ ਵੀ ਉਹ ਗਾਣਾ ਵੀਰਲ ਕਰਦਿਆਂ ਜਾਂ ਲੈਣਾ ਜਿਹੜੇ ਵੇ ਸਿੱਧੂ ਦੇ ਗਾਣੇ ਸੀ ਫਰਾ ਨਹੀਂ ਕਰੀਆਂ ਅੱਜ ਕਰਦੇ ਹੁਣ ਨਹੀਂ ਆ ਸੋ ਇੰਨੀ ਗੱਲ ਹੁੰਦੀ ਹੈ ਬਾਕੀ ਜੇ ਮੈਂ ਗਾਣਾ ਗਾ ਵੀ ਦਮਾਂ ਉਰੇ ਤਾਂ ਸਿੱਧੂ ਸਰਦਾਂ ਅਨਸਰ ਦਾ ਨਹੀਂ ਨਹੀਂ ਹੋਣੀ ਉਹ ਜੇ ਮੈਂ ਮਾਂਚੇ ਖਾਰ ਰੱਖਦਾ ਹਾਂ ਮੰਨਦੇ ਹੋ ਮੰਨਦੇ ਆ ਨਾ ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦੋ ਸਿੱਧੂ ਦੇ ਨਾਮ ਤੋਂ ਇੱਕ ਮਿੰਟ ਦੇ ਦਿਓ ਇੱਕ ਮਿੰਟ ਦੇ ਦਿਓ ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ ਮੈਂ ਕਹਿੰਦਾ ਸਿੱਧੂ ਦਾ ਅਜੇ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ ਸਿੱਧੂ ਆ ਕੇ ਮੈਂ ਕਿਸੇ ਦਾ ਵੀ ਨਹੀਂ ਗਾਇਆ ਖੁਦ ਉਹਨੇ ਤੁਲਾਵਾ ਗੱਲ ਸੁਣਨ ਵਾਲੀ ਆ ਤਾਂ ਕੋਕੋ ਮਹਿਲਵਾ ਕੋਕੋ ਗੀਆ ਆਪਣਾ ਅ ਅ ਸ਼ੋਅ ਸੀਗਾ ਭਾ ਕੋ ਕਿੰਦਾ ਸੀ ਹਾਂ ਤੇ ਉੱਥੇ ਕਿਸੇ ਬੰਦੇ ਨੇ ਕਿਹਾ ਸਿੱਧੂ ਦਾ ਗਾਣਾ ਮੈਂ ਚਾਰ ਲੈਣਾ ਗਾਤੀਆਂ ਉਸ ਤੋਂ ਬਾਅਦ ਮੈਂ ਜਿਹੜੀ ਸਪੈਸ਼ਲਿਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ ਉਹ ਬੰਦਾ ਦੁਨੀਆ ਤੋਂ ਚਲਾ ਗਿਆ ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ ਸਾ ਤੋਂ ਬਾਅਦ ਵੀ ਬਹੁਤ ਨਾ ਆਣਾ ਹੋਰ ਨਾ ਸਾਡੇ ਗਾਲੇ ਚ ਹੈ ਘੱਟ ਸੁਣ ਲਿਓ ਉਸ ਬੰਦੇ ਨੂੰ ਕਹਿੰਦੇ ਦਿਲੋਂ ਦਿਲੋਂ ਨਾ ਬਸਾਰੇ ਉਹ ਗੱਲ ਕਹਿ ਗਈ ਗਿਆ ਸੀ ਲਾਸਟ ਟਾਈਮ ਦੀ ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਤਾਂ ਵਾਇਰਲ ਕਰਤੀਆਂ ਚਾਰ ਲੈਣਾ ਜਿਹੜੇ ਵੇ ਸਿੱਧੂ ਦੀਆਂ ਗਾਣੀਆਂ ਸੀ ਪਰ ਆ ਨਹੀਂ ਕਰੀਆਂ ਅੱਜ ਕਰਦੇ ਹੁਣ ਬੰਦ ਜਰ ਖੋ ਜੀ ਹਿੰਦੂ ਵੀ ਨਾ ਕਹਦੇ ਆਨੇ ਟੱਕਰਦੇ ਹੋਰ ਸਮਝ ਗਏ ਜਿਉਂਦੇ ਵਾਸਤੇ ਵਾਇਰਲ ਫੋਨ ਚਾਹਤੀ ਕਰਾ ਜੇ ਸਾਰੇ ਜਿਹੜੇ ਇੱਕੀ ਜ਼ੋਰਦਾਰ ਤਾੜੀਆਂ ਮਣੀ ਲੌਂਗੀ ਵਾਲੀ ਵਾਸਤੇ ਆਰ ਬਯਾਰਸ਼ਾ ਮੇਰੀ ਵੀਰੇ ਇੱਕ ਛੋਟੀ ਜੀ ਰਿਕਵੈਸਟ ਆ ਜੀ ਨਹੀਂ ਆ ਸੋ ਇੰਨੀ ਗੱਲ ਹੁੰਦੀ ਹੈ ਬਾਕੀ ਜੇ ਮੈਂ ਗਾਣਾ ਗਾ ਵੀ ਦਮਾਂ ਉਰੇ ਤਾਂ ਸਿੱਧੂ ਸਰਦਾਰ ਅਨਸਰ ਦਾ ਨਹੀਂ ਹੋਣੀ ਉਹ ਜੇ ਮੈਂ ਮੰਚੇ ਖਾਰ ਰੱਖਦਾ ਹਾਂ ਮੰਨਦੇ ਹੋ ਮੰਨਦੇ ਆ ਨਾ ਸੋ ਇੱਕ ਵਾਰ ਇੱਕ ਵਾਰ ਟੂਕ ਮਾਰ ਦੋ ਸਿੱਧੂ ਦੇ ਨਾਮ ਤੋਂ ਲਾਸਟ ਈਅਰ ਇੱਕ ਮਿੰਟ ਦੇ ਦਿਓ ਹੁਣ ਇੱਕ ਮਿੰਟ ਦੇ ਦਿਓ ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ ਮੈਂ ਕਹਿੰਦਾ ਸਿੱਧੂ ਦਾ ਅਜੇ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ ਸਿੱਧੂ ਆ ਕੇ ਮੈਂ ਕਿਸੇ ਦਾ ਵੀ ਨਹੀਂ ਗਾਇਆ ਖੁਦੋਂ ਬਣਾ ਤੂਲਾ ਗੱਲ ਸੁਣਨ ਵਾਲੀ ਆ ਤਾ ਕੋ ਕੋ ਮਲਵਾ ਕੋ ਕੋ ਸੀਗਾ ਆਪਣਾ ਸ਼ੋਹ ਸੀਗਾ ਭਾ ਕੋ ਕਿੰਦਾ ਸੀ ਹਾਂ ਤੇ ਉੱਥੇ ਕਿਸੇ ਬੰਦੇ ਨੇ ਕਿ ਸਿੱਧੂ ਦਾ ਗਾਣਾ ਮੈਂ ਚਾਰ ਲੈਣਾ ਗਾਤੀਆਂ ਉਸ ਤੋਂ ਬਾਅਦ ਮੈਂ ਜਿਹੜੀ ਸਪੈਸ਼ਲਿਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ ਉਹ ਬੰਦਾ ਦੁਨੀਆ ਤੋਂ ਚਲਾ ਗਿਆ ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ ਸਾ ਤੋਂ ਬਾਅਦ ਵੀ ਬਹੁਤ ਨਾ ਆਣਾ ਹੋਰ ਨਾ ਸਾਡੇ ਗਾਣੇ ਚ ਹੈ ਘੱਟ ਸੁਣ ਲਿਓ ਉਸ ਬੰਦੇ ਨੂੰ ਕਦੇ ਦਿਲੋ ਦਿਲੋ ਨਾ ਸਾਰੇ ਉਹ ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਦੀ ਵਾਈਰਲ ਕਰਨੇ ਵਾਲੇ ਨਾਲ ਉਹ ਗੱਲਾਂ ਦਾ ਵਾਇਰਲ ਕਰਤੀਆਂ ਚਾਰ ਲੈਣਾ ਜਿਹੜੇ ਵੇ ਸਿੱਧੂ ਦੇ ਗਾਣੇ ਸੀ ਭਰਾ ਨਹੀਂ ਕਰੀਆਂ ਅੱਜ ਕਰਦੇ ਹੁਣ ਹਿੰਦੂ ਵੀ ਨਾ ਕਹਦੇ ਅੱਜ ਕਰਦੇ ਹੁਣ ਸਮਝਦੇ ਗਏ ਜਿਉਂਦੇ ਵਾਸਤੇ ਵਾਇਰਲ ਤੋਂ ਚਾਹਤੀ ਕਰਾਜੇ ਰਿਹਾ ਸਾਰੇ ਲੋਕ ਇਤਨੀ ਜ਼ੋਰਦਾਰ ਤਾੜੀਆਂ ਮਣੀ ਲੌਂਗੀ ਵਾਲੀ ਵਾਸਤੇ ਔਰ ਬੇਜਾਰਸ਼ ਹੈ ਮੇਰੀ ਵੀਰੇ ਇੱਕ ਛੋਟੀ ਜੀ ਰਿਕਵੈਸਟਾ ਜੇ ਨਹੀਂ ਆਉਂਦੀ সো ਇੰਨੀ ਗੱਲ ਹੁੰਦੀ ਹੈ ਬਾਕੀ ਜੇ ਮੈਂ ਗਾਣਾ ਗਾ ਵੀ ਦਮਾਂ ਉਰੇ ਤਾਂ ਸਿੱਧੂ ਸਰਦਾਰ ਅਨਸਰ ਦਾ ਨਹੀਂ ਨਹੀਂ ਹੋਣੀ ਉਹ ਜੇ ਮੈਂ ਮੰਚੇ ਖਾਲ ਰੱਖਦਾ ਹਾਂ ਮੰਨਦੇ ਹੋ ਬੰਦਿਆ ਨਾ ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦੋ ਸਿੱਧੂ ਦੇ ਨਾਮ ਤੋਂ ਲਾਸਟ ਇਅਰ ਇੱਕ ਮਿੰਟ ਦੇ ਦਿਓ ਹੁਣ ਇੱਕ ਮਿੰਟ ਦੇ ਦਿਓ ਲਾਸਟ ਇਅਰ ਵੀ ਜਦੋਂ ਮੈਂ ਆਇਆ ਸੀ ਨਾ ਮੈਂ ਕਹਿੰਦਾ ਸਿੱਧੂ ਦਾ ਅਜੇ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ ਸਿੱਧੂ ਆ ਕੇ ਮੈਂ ਕਿਸੇ ਦਾ ਵੀ ਨਹੀਂ ਗਾਇਆ ਖੁਦ ਉਹਨਾਂ ਦੇ ਤੁਲਾਵਾ ਗੱਲ ਸੁਣਨ ਵਾਲੀ ਆ ਤਾਂ ਕੂਕੋ ਮਹਿਲਵਾ ਕੂਕੋ ਸਿਗਾ ਆਪਣਾ ਅ ਅ ਸ਼ੋਅ ਸੀਗਾ ਭਾ ਕੋ ਕਿੰਦਾ ਸੀ ਹਾਂ ਤੇ ਉੱਥੇ ਕਿਸੇ ਬੰਦੇ ਨੇ ਕਿ ਸਿੱਧੂ ਦਾ ਗਾਣਾ ਮੈਂ ਚਾਰ ਲੈਣਾ ਗਾਤੀਆਂ ਉਤੋਂ ਬਾਅਦ ਮੈਂ ਜਿਹੜੀ ਸਪੈਸ਼ਲਿਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ ਉਹ ਬੰਦਾ ਦੁਨੀਆ ਤੋਂ ਚਲਾ ਗਿਆ ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ ਸਾਤੋਂ ਬਾਅਦ ਵੀ ਬਹੁਤ ਨਾਣਾ ਹੋਰਨਾ ਸਾਡੇ ਗਾਣੇ ਚਾਹੇ ਘੱਟ ਸੁਣ ਲਿਓ ਉਸ ਬੰਦੇ ਨੂੰ ਕਦੇ ਜਰੂਰ ਲਿਓ ਨਾ ਬਸਾਰੇ ਉਹ ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਦੀ ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਦਾ ਵਾਇਰਲ ਕਰਤੀਆਂ ਚਾਰ ਲੈਣਾ ਜਿਹੜੇ ਵੀ ਸਿੱਧੂ ਦੇ ਗਾਣੇ ਸੀ ਪਰ ਆ ਨਹੀਂ ਕਰੀਆਂ ਅੱਜ ਕਰਦੇ ਹੁਣ ਅੱਜ ਦੇ ਖੋਜੇ ਨੂੰ ਵੀ ਨਾ ਕੇ ਦੇ ਆਨੇ ਟੱਕਰਦੇ ਹੋਰ ਸਮਝ ਗਏ ਜਿਉਂਦੇ ਵਾਸਤੇ ਵਾਈਕਲ ਫਾਉਂਟ ਚਾਰਜੀ ਕਰਾ ਜੇ ਸਾਰੇ ਜਿਹੜੇ ਇੱਕ ਜੋਰਦਾਰ ਤਾੜੀਆਂ ਮਣੀ ਲੌਂਗੀ ਵਾਲੀ ਵਾਸਤੇ ਆਹ ਬੇਜਾਰੀਸ਼ ਹੈ ਮੇਰੀ ਵੀਰੇ ਇੱਕ ਛੋਟੀ ਜਿਹੀ ਰਿਕਵੈਸਟ ਆ